ਪਈ ਤੁਹਾਨੂੰ ਐਸੀ ਦੁਕਾਨ ਦਿਖਾਉਣੀ ਹੈ ਬਟਾਲਾ ਦੇ ਵਿੱਚ ਜਿਹੜੀ 1947 ਦੀ ਦੁਕਾਨ ਹੈ ਔਰ ਤੀਸਰੀ ਪੀੜ੍ਹੀ ਉਹਨਾਂ ਦੀ ਜਿਹੜੀ ਦੁਕਾਨ ਤੇ ਕੰਮ ਕਰਦੀ ਪਈ ਹੈ ਬਟਾਲਾ ਦੇ ਵਿੱਚ ਪਕੌੜਿਆਂ ਦੀ ਦੁਕਾਨ ਹੈ ਬਸ਼ੰਬਰ 10 ਦੀ ਦੁਕਾਨ ਹੈ ਪਕੌੜਿਆਂ ਦੀ ਜਿਹੜੀ ਪਕੌੜਿਆਂ ਦੀ ਦੁਕਾਨ ਪਰ ਉਹਦੇ ਵਿੱਚ ਜਿਹੜਾ ਇੱਕ ਮੈਜਿਕ ਵੀ ਉਹਨਾਂ ਦੇ ਪੋਤਰਾ ਕਰਦੇ ਆ ਔਰ ਨਾਲ ਦੁਕਾਨ ਚਲਾਉਂਦੇ ਆ ਨਾਲ ਆਪਣਾ ਜਿਹੜਾ ਮੈਜਿਕ ਆ ਕੋਈ ਜਾਦੂ ਦਿਖਾਉਂਦੇ ਆ ਉਹ ਦਫਾਉਂਦੇ ਆ ਪਰ ਉਹਨਾਂ ਨਾਲ ਗੱਲ ਵੀ ਕਰਦੇ ਆ ਬਾਜੀ ਕੀ ਨਾਮ ਤੁਹਾਡਾ ਮੇਰਾ ਨਾਮ ਜੀ ਅਜੀਤ ਕੁਮਾਰ ਉਹਦਾ ਮੈਨੂੰ ਸਾਰੇ ਭੋਲੂ ਦੇ ਨਾਮ ਤੋਂ ਜਾਣਦੇ ਆ ਜੀ ਸਰ ਜਿਹੜਾ ਮੈਜਿਕ ਆ ਪਹਿਲਾ ਦੁਕਾਨਬਾਰੇ ਦੱਸੋ ਕਦੋਂ ਦੀ ਦੁਕਾਨ ਹੈ ਦੁਕਾਨ ਸਾਡੀ ਸਾਰੀ 1947 ਤੋਂ ਚੱਲ ਰਹੀ ਹੈ ਸ਼੍ਰੀ ਬਿਸ਼ੰਬਰ ਦਾਜ ਜੀ ਮੇਰੇ ਦਾਦਾ ਜੀ ਉਹਨਾਂ ਨੇ ਦੁਕਾਨ ਖੋਲੀ ਸੀਗੀ ਤੇ ਉਸ ਤੋਂ ਬਾਅਦ ਇੱਥੇ ਸਾਡਾ ਜਿਹੜਾ ਪਕੌੜਿਆਂ ਦਾ ਹੀ ਕੰਮ ਚੱਲ ਰਿਹਾ ਮੇਨ ਔਰ ਮੈਂ ਤੀਸਰੀ ਪੀੜੀ ਦੇ ਕੰਮ ਕਰ ਰਿਹਾ ਹਾਂ ਔਰ ਇਹਦੇ ਨਾਲ-ਨਾਲ ਮੇਰਾ ਜਿਹੜਾ ਆਪਣਾ ਵੱਖ-ਵੱਖ ਤਰ੍ਹਾਂ ਦੇ ਸਾਡੇ ਕੋਲ ਪਕੌੜੇ ਮਿਲਦੇ ਹਰ ਤਰ੍ਹਾਂ ਦੇ ਜਿਸ ਤਰ੍ਹਾਂ ਕੋਈ ਖਾਣਾ ਚਾਵੇ ਇਹਦੇ ਕੋਲ ਪਕੌੜੇ ਨੇ ਜਿਹੜੀ ਕਲਾ ਵਾ ਉਹਦੇ ਵਰਗਾ ਹਾਂਜੀ ਉਹ ਕਲਾ ਜਿਹੜੀ ਮਰੀਏ ਸਾਰੇ ਵੱਖਰੀ ਹੈ ਉਹ ਖੁਰਖਰਾ ਵੱਖਰਾ ਸ਼ੌਂਕ ਸੀਗਾ ਮੇਰਾ ਕਿ ਮੈਂ ਪਹਿਲਾ ਜਾਗਰਣ ਕਰਦਾ ਰਿਹਾ ਜਾਗਰਣ ਜੋ ਮੇਰਾ ਝਾਕੀਆਂ ਦਾ ਕੰਮ ਸੀਗਾ ਉਸ ਤੋਂ ਬਾਅਦ ਨਾਲ-ਨਾਲ ਮੈਂ ਮੈਜੀਕ ਵੀ ਸਿੱਖ ਲਿਆ ਔਰ ਮੈਜੀਕ ਮੈਂ ਸਿੱਖਿਆ ਜਿਹੜਾ ਆਪਣੇ ਉਸਤਾਦ ਮੇਰੇ ਜਾਦੂਗਰ ਸਮਰਾਟ ਅਜੂਬਾ ਜੀ ਸ਼੍ਰੀ ਗੰਗਾ ਨਗਰ ਤੋਂ ਰਾਜਸਥਾਨ ਤੋਂ ਔਰ ਬਾਕੀ ਇਹ ਹੈ ਕਿ ਇਹ ਤੇ ਮੇਰਾ ਮੇਨ ਜਿਹੜਾ ਪਰਸਨਲ ਕੰਮ ਸਾਡਾ ਇਹ ਸਾਡੀ ਜ਼ਗੀਰ ਹੈ ਸਮਝ ਲਓ ਜੀ ਜਿਹੜੀ ਵਿਰਾਸਤ ਚੱਲ ਰਹੀ ਹੈ ਹਰ ਕੰਮ ਦੀ ਵਿਰਾਸਤ ਹੁੰਦੀ ਹੈ ਤੇ ਇਹ ਵੀ ਸਾਡੇ ਕੰਮ ਦੀ ਵਿਰਾਸਤ ਹੀ ਹੈ ਜੀ ਔਰ ਉਹਦੇ ਨਾਲ-ਨਾਲ ਮੈਨੂੰ ਚਲੋ ਆਪਣੇ ਸ਼ੋਅ ਦਾ ਆਪਣੇ ਮੈਜਿਕ ਦਾ ਸ਼ੌਂਕ ਸੀਗਾ ਉਹ ਵੀ ਮੈਂ ਸਿੱਖਿਆ ਔਰ ਅੱਜ ਮੇਰਾ ਵੀ ਕੰਮ ਚੱਲ ਰਿਹਾ ਤਾਂ ਨਾਲ ਇਹ ਵੀ ਚੱਲ ਰਿਹਾ ਬਹੁਤ ਵਧੀਆ ਜੀ ਜਿਹੜਾ ਮੈਜਿਕ ਹੈ ਕਿੱਥੇ ਕਿੱਥੇ ਦਿਖਾਉਂਦੇ ਹੋ ਯਾਰ ਮੈਜਿਕ ਸਰ ਅਲੱਗ-ਅਲੱਗ ਜਗ੍ਹਾ ਤੇ ਜਿੱਥੇ-ਜਿੱਥੇ ਕੋਈ ਬੁਲਾਵੇ ਔਰ ਬਾਕੀ ਮੈਂ ਬੜੀ-ਬੜੀ ਦੂਰ ਵੀ ਜਾਂਦਾ ਸਰ ਆਪਣੇ ਜੇ ਐਂਡ ਕੇ ਹਿਮਾਚਲ ਚੰਡੀਗੜ੍ਹ ਔਰ ਦਿੱਲੀ ਵਾਲੀ ਸਾਈਡ ਤੇ ਵੀ ਜਿੱਥੇ-ਜਿੱਥੇ ਕੋਈ ਸਾਨੂੰ ਫੋਨ ਆਂਦਾ ਹੈ ਬੁਕਿੰਗ ਕਰਵਾਉਂਦਾ ਉੱਥੇ ਜਾਂਦਾ ਔਰ ਲੋਕਲ ਵੀ ਕੰਮ ਕਰੀਦਾ ਆਪਣੇ ਬਟਾਲੇ ਸ਼ਹਿਰ 'ਚ ਇਹ ਜਾਦੂਗਰ ਸਮਰਾਟ ਦੀ ਗੱਲ ਕਰਦੇ ਫਿਰ ਇਹਨਾਂ ਦਾ ਰਾਫਤਾ ਤੁਹਾਡੇ ਨਾਲ ਕਿਸ ਤਰ੍ਹਾਂ ਹੋਇਆ ਫਿਰ ਇਹ ਬਸ ਇਸੇ ਤਰ੍ਹਾਂ ਜੀ ਜਦੋਂ ਚੀਜ਼ ਨੂੰ ਬੰਦਾ ਕੋਈ ਹਾਸਲ ਕਰਨਾ ਚਾਹੇ ਨਾ ਫਿਰ ਉਹ ਪਰਮਾਰਨ ਉਹ ਵੀ ਸਾਥ ਦਿੰਦਾ ਫਿਰ ਬੰਦਾ ਨਾ ਕਿਤੇ ਨਾ ਕਿਤੇ ਲਾਭ ਹੀ ਲੈਂਦਾ ਜੀ ਸਾਨੂੰ ਮੈਨੂੰ ਸ਼ੌਂਕ ਸੀਗਾ ਮੈਂ ਦੌੜ ਭੱਜ ਕੀਤੀ ਮੈਨੂੰ ਮਿਲ ਗਏ ਜੀ ਉਸਤਾਦ ਫਿਰ ਉੱਥੇ ਰਾਜਸਥਾਨ ਸਿੱਖਣਗੇ ਹਾਂ ਜੀ ਹਾਂ ਜੀ ਬਿਲਕੁਲ ਜੀ ਫਿਰ ਉੱਥੇ ਜਾ ਕੇ ਸਿੱਖਿਆ ਉਹਨਾਂ ਕੋਲ ਉਹਨਾਂ ਕੋਲ ਰਹੇ ਥੋੜਾ ਚਿਰ ਤੇ ਬਾਕੀ ਇਹਨਾਂ ਨਾਲ ਸਟੇਜ ਤੇ ਕੰਮ ਵੀ ਕੀਤਾ ਸ਼ੋਅ ਲਾਏ ਵੀ ਉਹਨਾਂ ਨਾਲ ਸਾਡੇ ਬਟਾਲੇ ਵਿੱਚ ਵੀ ਆਏ ਸੀ ਬਈ ਉੱਥੇ ਵੀ ਉਹਨਾਂ ਨੇ ਸ ਔਰ ਆ ਬਾਕੀ ਮੇਰੇ ਆਪਣੇ ਸ਼ੋ ਵੀ ਚੱਲਦੇ ਆ ਨਾਲ ਬਰਥਡੇ ਪਾਰਟੀ ਤੇ ਜਾਗਰਨ ਚ ਵਿਆਹ ਸ਼ਾਦੀ ਤੇ ਕਿਤੇ ਵੀ ਕੋਈ ਬੁਕਿੰਗ ਕਰਵਾਏ ਫਿਰ ਜਾਂਦਾ ਜੀ ਫਿਰ ਮੈਜੀਕ ਹੀ ਪਾਉਂਦੇ ਉੱਥੇ ਸਰ ਹਾਂ ਜੀ ਹਾਂ ਜੀ ਮੈਜੀਕ ਸਰ ਵਾ ਲਗ ਲਗ ਤਰ੍ਹਾਂ ਦੇ ਮੈਜੀਕ ਨੇ ਬੜੇ ਬੜੇ ਵਧੀਆ ਮੈਜੀਕ ਹਾਂ ਜੀ ਬਿਲਕੁਲ ਜੀ ਬਿਲਕੁਲ ਨੋਟ ਹਵਾ ਚ ਉਡਾ ਦੇਣਾ ਨੋਟ ਖਾਲੀ ਬਾਕਸ ਚ ਨੋਟ ਕੱਢੇ ਜਾਣੇ ਔਰ ਪਾਣੀ ਦੀ ਬੋਤਲ ਪਾਣੀ ਗਲਾਸ ਚ ਪਾंदे ਪਾਨੇ ਅਚਾਨਕ ਬੰਦ ਹੋ ਜਾਣਾ ਉਹ ਵੀ ਇੱਕ ਮੈਜੀਕ ਹੀ ਹੈ ਜੀ ਔਰ ਬੋਤ ਕੋਲਡ ਡਰਿੰਕ ਗੈਪ ਕਰਦਣੀ ਉਹਦਾ ਫਲਾਵਰ ਬਣਾ ਦੇਣਾ ਕਰਮਾਲ ਰਮਾਲ ਦੀ ਛੜੀ ਬਣਾ ਦੇਣੀ ਇਸੇ ਤਰ੍ਹਾਂ ਦੇ ਵਖ ਵਖ ਮੈਜਿਕ ਨੇ ਜੀ ਜਿਹੜਾ ਕੋਲਡ ਡਰਿੰਕ ਗੈਪ ਕਰਦੇ ਮੁੰਡੀਆਂ ਕੋਲਡ ਡਰਿੰਕ ਜਾਂਦੀ ਕਿੱਥੇ ਹੋਰ ਜੀ ਬਸ ਇਦਾਂ ਹੀ ਹੈ ਗੈਪ ਹੋ ਜਾਂਦੀ ਹੈ ਨਹੀਂ ਉਹ ਵਾਪਸ ਨਹੀਂ ਆਉਂਦੀ ਵਾਪਸ ਫੇਰੇ ਮੈਂ ਹੀ ਲਿਆ ਸਕਦਾ ਜੀ ਮਤਲਬ ਜੀ ਆਪਣੇ ਵਾਸਤੇ ਹੀ ਗੈਪ ਕਰ ਲੈਂਦੇ ਹਾਂ ਜੀ ਹਾਂ ਆਪਣੇ ਵਾਸਤੇ ਕਰ ਲੈਂਦੇ ਬਾਕੀ ਗੈਪ ਹੋ ਵੀ ਜਾਏ ਤਾਂ ਕੋਈ ਚੱਕਰ ਨਹੀਂ ਆ ਕਿੰਨੀਆਂ ਪੰਜ-ਛਤ ਪੇਟੀਆਂ ਮੈਂ ਵਹੇ ਸਟਾਈ ਦੀਆਂ ਅੰਦਰ ਸਰ ਕੋਲਡ ਡਰਿੰਕ ਦੀਆਂ ਗਿਆਬ ਕਰਕੇ ਦੁਬਾਰਾ ਫਿਰ ਲੈ ਆ। ਹਾਂ ਗਿਆਬ ਕਰੀ ਜਣੀਆਂ ਨੇ ਲੈਆਂ ਨੀਆਂ ਕਦੇ ਐਸੇ ਲੈਆਂ ਨੀਆਂ ਬਜਾਰੋਂ ਨੇ। ਲੈ ਆਈ ਦੀਆਂ ਬਜਾਰੋਂ ਨੇ। ਦੇਖਿਆ ਤੁਸੀਂ ਉਹ ਜਿਹੜਾ ਉਹ ਜੋ ਉਹਨਾਂ ਨੇ ਦੱਸਿਆ ਵੀ ਇਹ ਜਿਹੜੇ ਮੈਜਿਕ ਇਹਨਾਂ ਨਾਲ ਦਿਖਾਉਂਦੇ ਆ ਪਰ ਇੱਕ ਗੱਲ ਹੋਰ ਵੀ ਹੈ ਜਿਹੜੇ ਇੱਥੇ ਪਕੌੜੇ ਖਾਣ ਹੁੰਦੇ ਇਹਨਾਂ ਕੋਲੋਂ ਪਰ ਉਹਨਾਂ ਨੂੰ ਮੈਜਿਕ ਵੀ ਦਿਖਾਉਂਦੇ ਆ ਆਪਣਾ ਆਪਾਂ ਗੱਲ ਵੀ ਕਰਦੇ ਆ। ਪਾਜੀ ਫਿਰ ਜਿਹੜੇ ਲੋਕ ਪਕੌੜੇ ਲੈਣ ਹੁੰਦੇ ਉਹ ਮੈਜਿਕ ਵੀ ਦਿਖਾਉਂਦੇ ਆ। ਜੀ ਹਾਂ ਜੀ ਜ਼ਰੂਰ ਜੀ ਜਿਨ੍ਹਾਂ ਨੇ ਵੀਡੀਓ ਦੇਖੀ ਦੀਆਂ ਮੈਜਿਕ ਵਾਲੀਆਂ ਉਹ ਆ ਆਗੇ ਕਹਿੰਦੇ ਪਹਿਲਾ ਮੈਜਿਕ ਦਿਖਾਓ ਸਾਨੂੰ ਫਿਰ ਆਪਾਂ ਪਕੌੜੇ ਖਾਣੇ ਆ ਤੇ ਬਾਕੀ ਚਲੋ ਕੋਈ ਗੱਲ ਨਹੀਂ ਮੈਂ ਤੇ ਇਹੀ ਕਹਣਾ ਆਓ ਜਰੂਰ ਇੱਕ ਵਾਰੀ ਜਿਹੜਾ ਕੋਈ ਨਹੀਂ ਵੀ ਆਇਆ ਉਹ ਵੀ ਇੱਕ ਵਾਰੀ ਆਏ ਵੀਡੀਓ ਦੇਖ ਕੇ ਆਓ ਪਕੌੜੇ ਵੀ ਖਾਓ ਕੋਈ ਗੱਲ ਨਹੀਂ ਮੈਜਿਕ ਵੀ ਦਿਖਾਵਾਂਗੇ ਕੋਈ ਟੈਨਸ਼ਨ ਨਹੀਂ ਬਾਕੀ ਆਂਦਾ ਜਿਹੜਾ ਸਾਡਾ ਇੱਥੇ ਲੋਕੇਸ਼ਨ ਆ ਬਟਾਲਾ ਸਿਟੀ ਹੈ ਜ਼ਿਲ੍ਹਾ ਗੁਰਦਾਸਪੁਰ ਹੈ ਔਰ ਅਚਲੀ ਗੇਟ ਦੇ ਅੰਦਰ ਹੈ ਗੁਰਦੁਆਰਾ ਮੇਨ ਕਾਨ ਸਾਹਿਬ ਰਸਤਾ ਜਾਂਦਾ ਤੇ ਅਚਲੀ ਗੇਟ ਦੇ ਅੰਦਰ ਆਂਦੇ ਦੁਕਾਨ ਪਕੌੜਿਆਂ ਦੇ ਆਂਦੀ ਹੈ ਬਿਸ਼ੰਬਰ ਦਾਸ ਜੀ ਪਕੌੜਿਆਂ ਵਾਲੇ ਤੇ ਇੱਕ ਵਾਰੀ ਜ਼ਰੂਰ ਆਓ ਆ ਕੇ ਆਪਣੇ ਪਕੌੜੇ ਵੀ ਖਾਓ ਟੇਸਟ ਦੱਸੋ ਕਿਸ ਤਰ੍ਹਾਂ ਦਾ ਆਪਣਾ ਅਸ਼ੀਰਵਾਦ ਦਿਓ ਇਹ ਸੁਣਿਆ ਤੇ ਉਹਨਾਂ ਨੂੰ ਉਹਨਾਂ ਨੇ ਕਿਹਾ ਵੀ ਜਿਹੜੇ ਜਿੰਨੇ ਪਕੌੜੇ ਲੈਣੇ ਪਕੌੜੇ ਆ ਖਾ ਕੇ ਨਾਲ ਮੇਰਾ ਮੈਜਿਕ ਵੀ ਦੇਖ ਸਕਦਾ ਹੈ ਮੈਂ ਬਟਾਲਾ ਤੋਂ ਵਿੱਕੀ ਮਲਿਕ